ਮਦਰ ਦਾ ਫਾਦਰ ਦੇ ਭੋਗ ਤੇ ਪਹੁੰਚੇ ਸੀ।
ਸੋ ਮੈਂ ਬਹੁਤ ਦੁਖੀ ਹਿਰਦੇ ਦੇ ਨਾਲ ਅੱਜ ਇੱਥੇ ਪਹੁੰਚਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਖਾਨ ਸਾਹਿਬ, ਜੋ ਸਾਡੇ ਪੰਜਾਬ ਦੀ ਸ਼ਾਨ ਨੇ, ਉਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋਈ, ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਦੀ, ਤੇ ਬਹੁਤ ਦੁੱਖ ਦਾ ਮਾਹੌਲ ਜਿਹੜਾ ਪਰਿਵਾਰ ਦੇ ਵਿੱਚ ਹੈਗਾ ਸੀ। ਔਰ ਮੇਰੇ ਵੀ ਮਨ 'ਚ ਹੈਗੇ ਸੀ ਵੀ ਪਰਿਵਾਰ ਕੋਲ ਜ਼ਰੂਰ ਜਾਇਆ ਜਾਏ, ਕਿਉਂਕਿ ਮੇਰਾ ਆਪਣਾ ਪਰਿਵਾਰ ਹੈ। ਮੈਂ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ ਮੇਰਾ ਫਰਜ਼ ਵੀ ਮੇਰਾ ਬਣਦਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਆਵਾਂ। ਔਰ ਅੱਜ ਮਿਲ ਕੇ ਇਹਨਾਂ ਲਈ ਦੁਆ ਵੀ ਕੀਤੀ ਗਈ ਆ। ਔਰ ਅਸੀਂ ਉਸ ਅਕਾਲ ਪੁਰਖ ਅੱਗੇ, ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦੇ ਹਾਂ ਵੀ ਜਿਹੜਾ ਭਾਣਾ ਬੀਤ ਗਿਆ ਵਾ, ਉਹਨੂੰ ਮੰਨਣ ਦਾ ਬਲ। ਧੰਨਵਾਦ।
ਮੈਂ ਪਤਾ ਨਹੀਂ ਮੈਂ ਸਨੈਪਚੈਟ ਤੇ
ਇੱਕ ਬੱਚੇ ਨੂੰ ਲੜਾਈ ਦਾ ਉਹਦਾ ਲੜਾਇਆ ਆਪਣੇ ਬਾਪ ਨੂੰ। ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸੀ, ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ।